ਸੰਸਾਰ ਦੇ ਅੰਦਰ ਰਵਾਇਤ ਨੂੰ ਸ਼ੁਰੂ ਕੀਤਾ। ਪਰ ਪਿਆਰਿਓ, ਇੱਕ ਗੱਲ ਚੇਤੇ ਰੱਖਿਓ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਮੈਂ ਦੁਬਾਰਾ ਫਿਰ ਰਿਪੀਟ ਕਰਦਾ, ਕਿਉਂਕਿ ਗੱਲਾਂ ਕਈ ਗੱਲਾਂ ਰਿਪੀਟ ਕਰਨੀਆਂ ਜ਼ਰੂਰੀ ਹੁੰਦੀਆਂ। ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਅਸੀਂ ਇੰਨੇ ਕੁ ਅਵੇਸਲੇ, ਇੰਨੇ ਕੁ ਅਨਕੌਂਸ਼ੀਅਸਲੀ ਬੈਠੇ ਹੁੰਦੇ ਆ ਨਾ, ਔਰ ਮਾਫ ਕਰਨਾ, ਕਈ ਵਾਰੀ ਤਾਂ ਸਾਨੂੰ ਪਤਾ ਕੋਈ ਨਹੀਂ ਲੱਗਦਾ ਵੀ ਗੁਰੂ ਸਾਹਿਬ ਜੀ ਦੀ ਬਾਣੀ ਦਾ ਕਿਹੜੀ ਦਾ ਪਾਠ ਹੋ ਰਿਹਾ, ਕਿਹੜਾ ਕੀਰਤਨ ਹੋ ਰਿਹਾ, ਕਿਹੜਾ ਕਥਾ ਹੋ ਰਹੀ ਹੈ ਤੇ ਕਿਸ ਟੌਪਿਕ ਦੇ ਉੱਤੇ ਆਪਾਂ ਕਨਵਰਸੇਸ਼ਨ ਕਰਦੇ ਹਾਂ, ਸਾਨੂੰ ਨਹੀਂ ਪਤਾ ਲੱਗਦਾ। ਪਰ ਸਾਨੂੰ ਇਹ ਜ਼ਰੂਰ ਪਤਾ ਹੁੰਦਾ ਵੀ ਲੰਗਰ ਦੇ ਵਿੱਚ ਅੱਜ ਆਹ ਦਾਲ ਬਣੀ ਸੀ, ਆਹ ਸਬਜ਼ੀ ਬਣੀ ਸੀ, ਆਹ ਉੱਥੇ ਸਨੈਕਸ ਬਣੇ ਸੀ। ਸੌਰੀ ਟੂ ਸੇ, ਸਾਨੂੰ ਸਭ ਕੁਝ ਪਤਾ ਹੁੰਦਾ ਹੈ, ਪਰ ਜਿੱਥੋਂ ਸਾਨੂੰ ਗੁਰੂ ਨਾਨਕ ਦੀ ਕਿਰਪਾ ਮਿਲਣੀ ਹੈ, ਸਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਹੁੰਦਾ। ਤੇ ਸੱਚ ਜਾਣਿਓ ਪਿਆਰਿਓ, ਫਿਰ ਜਦੋਂ ਨਾ ਸਾਡੀ ਜ਼ਿੰਦਗੀ ਦੇ ਅੰਦਰ ਸਾਨੂੰ ਕੁਝ ਪਤਾ ਨਹੀਂ ਲੱਗਦਾ, ਕਿਉਂਕਿ ਗੁਰੂ ਸਾਹਿਬ ਨੇ ਬਚਨ ਕੀਤਾ, ਜਿਸ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਭਲਿਆ ਭਾਵੇਂ ਤੇਰੇ ਕੋਲ ਜਿੰਨਾ ਮਰਜ਼ੀ ਪੈਸੇ ਦਾ ਚਾਨਣ ਹੋਵੇ, ਭਾਵੇਂ ਤੇਰੇ ਕੋਲ ਜਿੰਨੀ ਮਰਜ਼ੀ ਰੈਪੂਟੇਸ਼ਨ ਹੋਵੇ, ਭਾਵੇਂ ਤੂੰ ਜਿੰਨਾ ਮਰਜ਼ੀ so called qualified intellectual person ਹੋਵੇ, ਪਰ ਜਦੋਂ ਤੱਕ ਤੇਰੇ ਜੀਵਨ ਦੇ ਵਿੱਚ ਗੁਰੂ ਦੀ ਬਾਣੀ ਦਾ ਪ੍ਰਕਾਸ਼ ਨਹੀਂ, ਉਦੋਂ ਤੱਕ ਤੂੰ ਹਨੇਰੇ ਦੇ ਵਿੱਚ ਹੀ ਭਟਕਦਾ ਫਿਰਦਾ। ਸੱਚ ਜਾਣਿਓ ਪਿਆਰਿਓ, ਜਿਹੜਾ ਬੰਦਾ ਝੂਠ ਬੋਲਦਾ ਹੈ ਨਾ, ਝੂਠ ਸਮਝ ਲਓ ਉਹ ਹਨੇਰੇ 'ਚ ਭਟਕ ਰਿਹਾ ਹੈ। ਜਿਹੜਾ ਬੰਦਾ ਕਿਸੇ ਨਾਲ ਬੇਈਮਾਨੀ ਕਰਦਾ ਨਾ, ਸਮਝ ਲਓ ਉਹ ਹਨੇਰੇ 'ਚ ਭਟਕ ਰਿਹਾ। ਜਿਹੜਾ ਇਨਸਾਨ ਕਿਸੇ ਨਾਲ ਚੀਟਿੰਗ ਕਰਦਾ, ਸਮਝ ਲਓ ਹਨੇਰੇ 'ਚ ਭਟਕ ਰਿਹਾ। ਜਿਹੜਾ ਇਨਸਾਨ ਨਸ਼ਿਆਂ ਦੇ ਵਿੱਚ ਪੈ ਕੇ ਆਪਣੀ ਜ਼ਿੰਦਗੀ ਨੂੰ ਤਬਾਹ ਕਰਦਾ, ਸਮਝ ਲਓ ਉਹ ਹਨੇਰੇ 'ਚ ਭਟਕ ਰਿਹਾ। ਤੇ ਜਿਹੜਾ ਇਨਸਾਨ ਆਪਣੇ ਲਾਈਫ ਪਾਰਟਨਰ ਨੂੰ ਧੋਖਾ ਦੇ ਕੇ ਬਾਹਰ ਜਾ ਕੇ ਖੇਹ ਖਾਂਦਾ ਪਿਆ, ਸਮਝ ਲਓ ਉਹ ਹਨੇਰੇ 'ਚ ਭਟਕ ਰਿਹਾ। ਜਿਹਦੇ ਬੱਚੇ।